ਪ੍ਰਧਾਨ ਜੀ, ਕਿੰਨੇ ਕੁ ਪਰਸੈਂਟ VOTING ਹੋ ਚੁੱਕੀ ਹੈ ਤੇ ਕਿਸ ਤਰ੍ਹਾਂ ਚੱਲ ਰਹੀ ਹੈ VOTING?
VOTING ਹੁਣ ਤੱਕ ਜੋ ਜਿਵੇਂ ਡਾਟਾ ਕਲੈਕਟ ਕੀਤੇ ਅਸੀਂ, 35% 40 ਦੇ ਵਿੱਚ ਵਿੱਚ ਚੱਲ ਰਿਹਾ ਔਰ VOTING ਦੀ ਜੋ ਲੋਕਾਂ ਦੀ ਰੁਝਾਨ ਹੈ, ਹਲੇ ਸਲੋ ਹੈ। ਇਹਦਾ ਕਾਰਨ ਗਰਮੀ ਵੀ ਹੋ ਸਕਦਾ ਵੀ ਗਰਮੀ ਬਹੁਤ ਹੈ ਔਰ ਉਮੀਦ ਹੈ ਕਿ ਜੋ ਦੁਪਹਿਰ ਤੋਂ ਬਾਅਦ ਵੋਟਾਂ ਦੀ ਜੋ ਰੁਝਾਨ ਹੈ ਵਧੇਗਾ। ਲੋਕੀ ਸ਼ਾਮ ਨੂੰ, ਜੋ ਟਾਈਮ 6 ਵਜੇ ਤੱਕ ਹੈਗਾ, ਕਾਫੀ ਵੋਟਾਂ ਨਿਕਲਣਗੀਆਂ। ਉਮੀਦ ਹੈ ਕਿ ਜੋ ਪਰਸੈਂਟੇਜ ਹੈ, it will cross 60%, 65, 60 ਹੋ ਜਾਏਗਾ।
ਸਰ, ਹੁਣ ਤੱਕ ਕਿੰਨੇ ਪੋਲਿੰਗ ਸਟੇਸ਼ਨ ਦਾ ਦੌਰਾ ਕਰ ਚੁੱਕੇ ਹੋ?
ਤਕਰੀਬਨ ਸਾਰੇ ਜਗ੍ਹਾ ਜਾ ਕੇ ਆਏ, ਆਲਮੋਸਟ ਐਵਰੇਜ 35 ਦੇ ਕਰੀਬ ਬਣਦੀ ਪਈ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਜੇ ਤੱਕ?
ਵੋਟਰਾਂ ਨੂੰ ਮੈਂ ਅਪੀਲ ਕਰਾਂਗਾ ਕਿ ਸਭ ਤੋਂ ਵੱਡਾ ਦਿਨ ਹੈ, ਅਸੀਂ ਇੱਕ ਆਪਣੇ ਦੇਸ਼ ਦੀ ਆਉਣ ਵਾਲੇ ਸਮੇਂ ਦੀ ਸਰਕਾਰ ਚੁਣਨ ਜਾ ਰਹੇ ਹਾਂ। ਉਹਦੇ 'ਚ ਲੋਕਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਮੈਂ ਕੀ ਕਰਨਾ ਵੋਟ ਪਾ ਕੇ। ਸਭ ਨੂੰ ਜ਼ਰੂਰੀ ਹੈ ਔਰ ਆਪਣਾ ਹੱਕ ਸਮਝ ਕੇ, ਆਪਣੇ ਇੱਕ ਐਸਾ ਹੱਕ ਹੈ ਜਿਹਨੂੰ ਸਾਨੂੰ ਐਕਸਰਸਾਈਜ਼ ਕਰਨਾ ਚਾਹੀਦਾ, ਕਿਉਂਕਿ ਸਾਡਾ ਇੱਕ ਵੋਟ ਦੇਸ਼ ਦੀ ਤਰੱਕੀ, ਦੇਸ਼ ਦੀ ਇੰਟਰਨੈਸ਼ਨਲ ਸਟੇਬਿਲਿਟੀ ਔਰ ਵੱਖ-ਵੱਖ ਫੀਲਡਾਂ 'ਚ ਸਾਨੂੰ ਇਸਟੈਬਲਿਸ਼ ਕਰਦਾ। ਤੋਂ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਾਂ ਕਿ ਜੋ ਹਾਲੇ ਤੱਕ ਵੋਟ ਕਰਨ ਨਹੀਂ ਆਏ ਜਾਂ ਜੋ ਕਿਤੇ ਆਪਣੇ ਰਿਸ਼ਤੇਦਾਰੀ ਜਾਂ ਇੱਧਰ ਗਏ ਹਨ, ਮੈਂ ਅਪੀਲ ਕਰਾਂਗਾ ਮੀਡੀਆ ਦੇ ਰਾਹੀਂ ਕਿ ਉਹ ਸਮੇਂ ਤੋਂ ਪਹਿਲਾਂ ਪਹੁੰਚ ਕੇ ਆਪਣੀ ਇੱਕ ਇੱਕ ਵੋਟ ਦਾ ਭੁਗਤਾਨ ਕਰਨ, ਤਾਂ ਕਿ ਆਉਣ ਵਾਲੇ ਸਮੇਂ 'ਚ ਜੋ ਸਾਡੀ ਦੇਸ਼ ਦੀ ਸਰਕਾਰ ਹੈ, ਇੱਕ ਵਧੀਆ ਸਰਕਾਰ ਬਣ ਸਕੇ ਜੋ ਦੇਸ਼ ਨੂੰ ਤਰੱਕੀ ਦੇ ਰਾਹ 'ਤੇ ਲਿਜਾ ਸਕੇ।
ਚੋਣ ਆਯੋਗ ਵੱਲੋਂ ਇੱਕ ਕਿਹਾ ਗਿਆ ਹੈ ਕਿ ਜਿੱਥੇ ਵੀ ਬੂਥ ਲੱਗਿਆ ਹੋਇਆ, ਉੱਥੇ ਪਾਣੀ ਜ਼ਰੂਰ ਪਿਲਾਇਆ ਜਾਵੇ। ਕੀ ਪਾਣੀ ਦਾ ਪ੍ਰਬੰਧ ਬੂਥਾਂ 'ਚ ਕੀਤਾ ਹੋਇਆ ਹੈ?
ਪਾਣੀ ਦਾ ਪ੍ਰਬੰਧ ਬੂਥਾਂ 'ਤੇ ਤਕਰੀਬਨ ਜਿਨ੍ਹਾਂ ਜਿਹੜੀ ਪਾਰਟੀਆਂ ਦੇ ਬੂਥ ਹਨ, ਉੱਥੇ ਉਹਨਾਂ ਨੇ ਆਪਣਾ ਇੰਤਜ਼ਾਮ ਕੀਤਾ। ਪੋਲਿੰਗ ਸਟੇਸ਼ਨਾਂ 'ਤੇ ਮੇਰਾ ਖਿਆਲ ਹੈ ਵੀ ਸਰਕਾਰ ਨੇ ਕੀਤਾ ਹੋਇਆ।